ਮਹਾਰਾਜ ਕਹਿੰਦੇ ਮੰਤਰੰਗ ਰਾਮ ਰਾਮ ਨਾਮੰ, ਜਦੋਂ ਉਹ ਸ਼ਬਦ ਦਾ ਜਪ ਕਰਨ ਲੱਗ ਪਏ, ਸ਼ਬਦ ਨੂੰ ਦਿਨ ਰਾਤ ਜਪਣ ਲੱਗ ਪਏ, ਜਪਦਿਆਂ ਜਪਦਿਆਂ ਹਿਰਦਾ ਨਿਰਮਲ ਹੋ ਗਿਆ। ਉਸ ਨਿਰਮਲ ਹਿਰਦੇ ਨੇ ਟਿਕਣਾ ਸ਼ੁਰੂ ਕਰ ਦਿੱਤਾ। ਟਿਕਦੇ ਹੋਏ ਹਿਰਦੇ ਵਿੱਚੋਂ ਰਸ ਆਉਣ ਲੱਗ ਪਿਆ, ਉਸ ਰਸ ਵਿੱਚ ਮਗਨ ਹੋਇਆ। ਜਦੋਂ ਅੰਤਰ ਧਿਆਨ ਟਿਕਾਣ ਲੱਗਾ, ਫਿਰ ਇੱਕ ਜਗ੍ਹਾ ਤੇ ਨਹੀਂ, ਜੋ ਅੰਦਰੋਂ ਦੇਖਿਆ ਉਸ ਸਰਬ ਵਿਆਪਕ ਪਰਮਾਤਮਾ ਦੇ ਧਿਆਨ ਵਿੱਚ ਟਿਕ ਗਿਆ। ਫਿਰ ਅਰਜ਼ ਸੁਣਿਓ, ਪਹਿਲਾ ਹੈ ਮੰਤਰੰਗ ਰਾਮ ਰਾਮ ਨਾਮੰ ਧਿਆਨੰਗ ਸਰਬੱਤਰ ਪੂਰਨ ਹੈ। ਉਸ ਦਾ ਧਿਆਨ ਜਿਹੜਾ ਸਾਰੀਆਂ ਥਾਵਾਂ ਤੇ ਪਰਿਪੂਰਨ ਵਾਹਿਗੁਰੂ ਜੀ ਨੇ, ਕੋਈ ਥਾਂ ਐਸੀ ਨਹੀਂ। ਮੈਂ ਇੱਕ ਵਾਰ ਆਪ ਜੀ ਨੂੰ ਬੇਨਤੀ ਕੀਤੀ ਸੀ ਜੀ, ਦੇਖੋ ਅਸੀਂ ਬਾਹਰ ਮੁਖੀ ਸ਼ਬਦ ਕਹਿੰਦੇ ਹਾਂ, ਜਦੋਂ ਇਹ ਕਿਹਾ ਜਾਂਦਾ ਵੀ ਸਾਇੰਸ ਲੱਭ ਰਹੀ, ਹਾਲਾਂ ਮੈਂ ਕੋਈ ਸਾਇੰਸ ਦੇ ਵਿਰੋਧ ਚ ਨਹੀਂ ਕਹਿੰਦਾ ਹੁੰਦਾ, ਉਹਨਾਂ ਦੀ ਆਪਣੀ ਬਹੁਤ ਖੋਜ ਹੈ ਜੀ। ਐਵੇਂ ਜਿਸ ਬਾਰੇ ਇੰਨੀ ਨੌਲੇਜ ਕੋਈ ਨਹੀਂ, ਆਪਾਂ ਕਿਉਂ ਕਿਸੇ ਚੀਜ਼ ਨੂੰ ਨਿੰਦਣਾ ਸ਼ੁਰੂ ਕਰ ਦਈਏ, ਉਹਦਾ ਆਪਣਾ ਫੀਲਡ ਹੈ ਨਾ ਜੀ। ਪਰ ਵੇਖੋ ਇਹ ਗੱਲ ਤਾਂ ਹੈ ਕਿ ਅਸੀਂ ਦੂਜੇ ਗ੍ਰਹਿ ਤੇ ਜੀਵਨ ਲੱਭਣ ਤੁਰੇ ਹਾਂ, ਕਿਸੇ ਹੋਰ ਗ੍ਰਹਿ ਤੇ ਜੀਵਨ ਹੈ, ਚੰਦਰਮਾ ਤੇ ਜੀਵਨ ਹੈ, ਮੰਗਲ ਤੇ ਜੀਵਨ ਹੈ। ਇਹਨਾਂ ਗ੍ਰਹਿਾਂ ਤੋਂ ਅੱਗੇ, ਇਸ ਸੂਰਜ ਦੇ ਪਰਿਵਾਰ ਤੋਂ ਅੱਗੇ ਜਿਹੜੇ ਸੂਰਜ ਨੇ, ਮਹਾਂ ਸੂਰਜ, ਇਸ ਸੂਰਜ ਤੋਂ ਵੱਡੇ ਸੂਰਜ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਲਫ਼ਜ਼ ਵਰਤੇ, ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ। ਕਹਿੰਦੇ ਨੇ ਤੁਸੀਂ ਇੱਕ ਸੂਰਜ ਨੂੰ ਪੂਜਦੇ ਪਏ ਹੋ ਲੋਕੋ, ਮੈਂ ਉਸ ਸੂਰਜ ਨੂੰ ਨਮਸਕਾਰ ਕਰਨਾ ਪਿਆ ਜਿਹੜਾ ਇਹਦੇ ਵਰਗੇ ਅਨੰਤ ਸੂਰਜਾਂ ਤੋਂ ਵੱਡੀ ਤਾਕਤ ਰੱਖਦਾ। ਇੱਕ ਗੱਲ ਹੋਰ, ਆਹ ਸੂਰਜ ਜਦੋਂ ਧੁੱਪ ਪੈਂਦੀ ਹੈ, ਇਹ ਨਮੀ ਨੂੰ ਖੁਸ਼ਕ ਕਰ ਦਿੰਦਾ, ਸੁਕਾ ਦਿੰਦਾ ਹੈ ਨਾ, ਕੱਪੜੇ ਸੁਕਾਉਂਦਾ ਹੈ, ਪਾਣੀ ਇਕੱਠਾ ਹੋਵੇ ਸੁਕਾ ਦਿੰਦਾ ਹੈ। ਪਰ ਗੁਰਮੁਖੋ ਅੱਜ ਤੱਕ ਸੂਰਜ ਕੋਲ ਕੋਈ ਜਾ ਸਕਿਆ? ਕਿਸੇ ਦੀ ਸਮਰੱਥਾ ਹੈ? ਬੰਦੇ ਦੀ ਕੀ ਸਮਰੱਥਾ ਉਹਦੇ ਨੇੜੇ ਫਟਕ ਸਕੇ? ਪਰ ਉਂਝ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਬਚਨ ਕਰਦੇ ਆ, ਰੋਜ਼ ਤੁਸੀਂ ਪੜ੍ਹਦੇ ਹੋ, ਕਹਿੰਦੇ ਭਾਈ ਸਿੱਖਾ, ਇਸ ਸੂਰਜ ਨੂੰ ਆਖਰੀ ਸ਼ਕਤੀ ਮਤ ਸਮਝੀ, ਉਸ ਪਰਮਾਤਮਾ ਨੂੰ ਨਮਸਕਾਰ ਕਰ ਜਿਹੜਾ ਪਾਰ ਬ੍ਰਹਮ ਪਰਮੇਸ਼ਵਰ ਇਸ ਸੂਰਜ ਨੂੰ ਵੀ ਸੁਕਾ ਦਿੰਦਾ ਹੈ। ਫਿਰ ਬੇਨਤੀ ਸੁਣਿਓ, ਸੂਰਜ ਹਰ ਚੀਜ਼ ਸੁਕਾਉਂਦਾ ਹੈ ਤੇ ਜਿਹੜਾ ਸੂਰਜ ਨੂੰ ਸੁਕਾ ਦੇ, ਤੁਸੀਂ ਰੋਜ਼ ਪੜ੍ਹਦੇ ਹੋ ਜਾਪ ਸਾਹਿਬ ਜੀ, ਕੇ ਅਦਿੱਤ ਸੋਕੈ, ਕੇ ਅਦਿੱਤ, ਅਦਿੱਤ ਦਾ ਲਫ਼ਜ਼ੀ ਅਰਥ ਸੂਰਜ ਹੈ ਜੀ, ਇਹਨੂੰ ਐਤਵਾਰ ਵੀ ਕਹਿੰਦੇ ਆ, ਰਵੀਵਾਰ ਜਿਹਨੂੰ ਕਹਿੰਦੇ ਆ। ਕੇ ਅਦਿੱਤ ਸੋਕੈ, ਸੋਕੈ ਦਰ ਤੇ ਸੁਕਾ ਦੇਣਾ, ਸੂਰਜ ਹਰ ਚੀਜ਼ ਸੁਕਾ ਦਿੰਦਾ ਹੈ। ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਆ, ਇਹ ਸਿਰਫ ਤੇਰੀ ਸੋਚ ਦੀ ਸੀਮਾ ਹੈ, ਪਾਰ ਬ੍ਰਹਮ ਪਰਮੇਸ਼ਵਰ ਤਾਂ ਇਹਨਾਂ ਅਨੰਤ ਸੂਰਜਾਂ ਨੂੰ ਵੀ ਸੁਕਾ ਦਿੰਦਾ ਹੈ। ਫਿਰ ਅਰਜ਼ ਸੁਣਿਓ, ਮੈਂ ਆਪਣੇ ਵਿਸ਼ੇ ਤੋਂ ਦੂਰ ਨਹੀਂ ਜਾਵਾਂਗਾ।
ਕਿ ਉਸ ਦਾ ਜਪ ਕਰਦੇ ਹਾਂ ਕਿ ਇੱਥੇ ਜੀਵਨ ਨਹੀਂ। ਨਹੀਂ ਗੁਰਮੁਖੋ, ਅਸੀਂ ਜੀਵਨ ਲੱਭਣੇ ਆ ਆਪਣੇ ਵਰਗਾ। ਬੰਦੇ ਦਾ ਜੀਵਨ ਆਖਰੀ ਸੀਮਾ ਥੋੜਾ ਹੈ। ਹੁਣ ਜੇ ਕਹੀਏ ਜੀ ਇਹ ਆਹ ਜੀਵਨ ਜਿਹੜਾ ਵੀ ਮੇਰਾ ਸਰੀਰ ਹੈ, ਤੁਹਾਡਾ ਸਰੀਰ ਹੈ, ਇਹ ਇਹ ਪੈਮਾਨਾ ਹੈ ਕਿ ਇਹ ਜੀਵਨ ਹੁੰਦਾ ਹੈ। ਨਹੀਂ ਗੁਰਮੁਖੋ, ਗੁਰਬਾਣੀ ਤੇ ਬਚਨ ਕਰਦੀ ਏ ਕਿ ਧਰਤੀ ਵਿੱਚ, ਇਸ ਧਰਤੀ ਤੋਂ ਇਲਾਵਾ ਜਿੱਥੇ ਤੂੰ ਕਹਿੰਦਾ ਆਦਮ ਜਾਤ ਵੀ ਨਹੀਂ, ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਜੀਵਨ ਤਾਂ ਉੱਥੇ ਵੀ ਹੈ, ਕਿਉਂਕਿ ਚੇਤਨਾ ਰੱਬ ਦੀ ਹਰ ਇੱਕ ਥਾਂ ਉੱਤੇ ਹੈ। ਜਿਵੇਂ ਅਸੀਂ ਪੜ੍ਹਦੇ ਹਾਂ, ਤੂੰ ਸਭਨੀ ਥਾਈਂ ਜਿੱਥੈ ਹੋ ਜਾਈ ਸਾਚਾ ਸਿਰਜਣ ਹਾਰ ਜੀਓ। ਫਿਰ ਬੇਨਤੀ ਹੈ ਜੀ, ਮਹਾਰਾਜ ਜੀ ਨੇ ਕਿਹਾ ਕਿ ਪੂਰਨ ਪੁਰਖ ਸਭ ਤੋਂ ਪਹਿਲਾਂ ਉਹਦਾ ਗੁਣ ਹੈ ਸਿਮਰਨ, ਹਿਰਦੇ ਤੋਂ ਜਪ ਕਰਦਾ। ਮੈਂ ਇੱਕ ਵਾਰ ਆਪ ਜੀ ਨੂੰ ਕਿਹਾ ਸੀ ਕਿ ਕਿਉਂਕਿ ਸਾਡੇ 'ਚ ਸਾਧਨਾ ਬਾਰੇ ਬਹੁਤ ਘੱਟ ਲਿਖਿਆ ਗਿਆ, ਇਸ ਨੂੰ ਅਸੀਂ ਮੰਨੀਏ। ਦੂਜੇ ਮਤ ਵਾਲਿਆਂ ਜਦੋਂ ਗ੍ਰੰਥ ਪੜ੍ਹੀਦੇ ਨੇ ਨਾ, ਜੋ ਕੁਝ ਉਹਨਾਂ ਨੇ ਸਾਧਨਾ ਬਾਰੇ ਕੰਮ ਕਰ ਦਿੱਤਾ, ਆਪਾਂ ਤਾਂ ਪਹਿਲੀ ਗੱਲ ਇਸ ਬਾਰੇ ਛੇਤੀ ਸੋਚ ਕਰਨ ਵਾਸਤੇ ਸਭ ਤੋਂ ਪਹਿਲਾਂ ਸਾਡੀ ਸਰੀਰ ਦੀ ਤਿਆਰੀ ਚਾਹੀਦੀ ਹੈ। ਅਸੀਂ ਖੁਰਾਕ ਹੀ ਖਾਣੀ ਹੈ। ਇੱਕ ਵਾਰ ਮੈਂ ਇੱਥੇ ਕਿਹਾ ਸੀ ਕਿ ਮਹੀਨੇ 'ਚ, ਕਿਉਂਕਿ ਆਪਾਂ ਤਜਰਬਾ ਕਰਕੇ ਦੇਖੀਏ, ਗੱਲਾਂ ਗੱਲਾਂ ਤੇ ਮੈਨੂੰ ਵੀ ਸਤਾਈ ਸਾਲ ਹੋ ਗਏ ਕਰਦੇ ਆ, ਅੱਜ ਵੀ ਮੈਂ ਗੱਲਾਂ ਹੀ ਕਰ ਰਿਹਾ। ਜੇ ਮਹੀਨੇ ਵਿੱਚ ਇੱਕ ਦਿਨ ਪੂਰਾ ਕੱਢ ਦਈਏ ਕਿ ਮੈਂ ਅੰਮ੍ਰਿਤ ਵੇਲੇ ਤੋਂ ਲੈ ਕੇ ਦੂਜੇ ਵੇਲੇ ਅੰਮ੍ਰਿਤ ਵੇਲੇ ਤੱਕ ਚੌਵੀ ਘੰਟੇ ਸਿਰਫ ਨਾਮ ਜਪ ਦੀ ਸਾਧਨਾ ਕਰਨੀ ਹੈ ਗੁਰਮੁਖੋ, ਉਸ ਤੋਂ ਬਾਅਦ ਫਿਰ ਕਹਿਣਾ ਸ਼ੁਰੂ ਕਰੀਏ ਜਪ 'ਚ ਕੁਝ ਹੈ ਕਿ ਨਹੀਂ। ਸਤਿਗੁਰਾਂ ਨੇ ਕਿਹਾ ਸਭ ਤੋਂ ਪਹਿਲਾਂ ਜਪ। ਮੈਂ ਫਿਰ ਬੇਨਤੀ ਕਰਾਂ, ਮੰਤਰੰਗ ਰਾਮ ਰਾਮ ਨਾਮੰ, ਇੱਥੇ ਇਹ ਕੱਲੀ ਗੱਲ ਇੱਥੇ ਮੁੱਕ ਨਹੀਂ ਗਈ। ਸੁਖਮਨੀ ਸਾਹਿਬ ਵਿੱਚ ਆਪਾਂ ਇੱਕ ਸ਼ਬਦ ਪੜ੍ਹਨੇ ਆ, ਕਿਨਕਾ ਏਕ ਜਿਸ ਜੀ ਵਸਾਵੈ ਤਾ ਕੀ ਮਹਿਮਾ ਗਨੀ ਨਾ ਆਵੈ। ਕਿਨਕਾ ਦਾ ਲਫ਼ਜ਼ੀ ਅਰਥ ਬਿਲਕੁਲ ਥੋੜਾ, ਕਿਨਕਾ ਥੋੜਾ ਜਿਹਾ। ਗੁਰਮੁਖੋ, ਇਸ ਥੋੜੇ ਦਾ ਅਰਥ ਖਤਮ ਹੋਣਾ ਨਹੀਂ। ਮੰਨ ਲਓ ਮੈਂ ਇੱਕ ਨਿੱਕਾ ਜਿਹਾ ਇਹ ਤੁਸੀਂ ਦੇਗ ਦਿੱਤੀ, ਜਿਹਨੂੰ ਚਲੋ ਆਪਾਂ ਕੁਣਕਾ ਕਹਿੰਦੇ ਆ ਨਾ, ਥੋੜੀ ਜਿਹੀ ਦੇਗ ਦਿੱਤੀ, ਆਪਾਂ ਕਹਾਂਗੇ ਛੋਟੀ ਜਿਹੀ ਚੀਜ਼ ਨਹੀਂ। ਇੱਥੇ ਕਿਨਕਾ ਦਾ ਅਰਥ ਹੈ ਉਹ ਸ਼ੁਰੂਆਤ ਜਿਹਦਾ ਬਹੁਤ ਵੱਡਾ ਵਿਸਤਾਰ ਹੋਣ ਜਾ ਰਿਹਾ ਹੈ। ਫਿਰ ਅਰਜ, ਕਿਨਕਾ ਆ ਜਿਹੜਾ ਸਾਡਾ ਸਰੀਰ ਲੈ ਕੇ ਅਸੀਂ ਬੈਠੇ ਆ, ਜਿੰਨੇ ਆਪਾਂ ਬੈਠੇ ਆ, ਇਹਦੀ ਸ਼ੁਰੂਆਤ ਕਿਨਕੇ ਤੋਂ ਨਹੀਂ ਹੋਈ। ਫਿਰ ਅਰਜ ਸੁਣਿਓ, ਹੁਣ ਉਹ ਜਿਹੜਾ ਨਿੱਕਾ ਜਿਹਾ ਕਿਨਕਾ